ਆਓ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣੀਏ ਅਤੇ ਪਰਮੇਸ਼ਵਰ ਦੇ ਵਚਨ ਉੱਤੇ ਧਿਆਨ ਕਰੀਏ। ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਪਰਮੇਸ਼ਵਰ ਦੇ ਵਚਨ ਨੂੰ ਸੁਣਨਾ ਹੈ। ਆਓ ਅਸੀਂ ਵਚਨ ਨੂੰ ਖੋਲ੍ਹਣ ਤੋਂ ਪਹਿਲਾਂ ਪ੍ਰਾਰਥਨਾ ਵਿੱਚ ਚੱਲੀਏ, ਆਪਣੀਆਂ ਅੱਖਾਂ ਨੂੰ ਬੰਦ ਕਰੀਏ, ਪ੍ਰਾਰਥਨਾ ਕਰਾਂਗੇ। ਸਰਬਸ਼ਕਤੀਮਾਨ ਪਰਮੇਸ਼ਰ, ਆਕਾਸ਼ ਅਤੇ ਧਰਤੀ ਦੇ ਮਾਲਕ, ਜਦੋਂ ਅੱਜ ਰਾਤ ਖੁਦਾਵੰਦ ਅਸੀਂ ਤੁਹਾਡੀ ਬਾਣੀ ਵਿੱਚੋਂ, ਅਸੀਂ ਤੁਹਾਡੇ ਵਚਨਾਂ ਵਿੱਚੋਂ ਸਿੱਖ ਸਕੀਏ, ਤੁਹਾਡੀ ਬਾਣੀ ਦਾ ਖੁੱਲ੍ਹਣਾ, ਤੁਹਾਡੇ ਵਚਨਾਂ ਦਾ ਪ੍ਰਕਾਸ਼ ਸਾਡੀਆਂ ਜ਼ਿੰਦਗੀਆਂ ਵਿੱਚ ਕੰਮ ਕਰੇ। ਪ੍ਰਭੂ, ਇਹ ਵਚਨ ਸਾਡੇ ਜੀਵਨਾਂ ਲਈ ਬਰਕਤ ਦਾ ਕਾਰਨ ਹੋਣ ਔਰ ਵੱਡੀ ਆਸ਼ੀਸ਼ ਦਾ ਕਾਰਨ ਹੋਣ। ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਸੋ ਮੇਰੇ ਭਾਈ ਭੈਣੋ, ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਪੜਾਂਗੇ ਮਤੀ ਦੀ ਅੰਜੀਲ, ਉਸ ਦਾ ਚਾਰ ਅਧਿਆਏ, ਜਿਸ ਜਗ੍ਹਾ ਦੇ ਉੱਤੇ ਅਸੀਂ ਵੇਖਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਨੇ ਜਦੋਂ ਸੇਵਕਾਈ ਨੂੰ ਆਰੰਭ ਕੀਤਾ ਅਤੇ ਪ੍ਰਾਰਥਨਾ ਦੇ ਵਿੱਚ, ਫਾਸਟਿੰਗ ਦੇ ਵਿੱਚ ਵਰਤ ਰੱਖ ਕੇ ਪ੍ਰਭੂ ਯੀਸ਼ੂ ਮਸੀਹ ਉਜਾੜ ਜਗ੍ਹਾ ਵਿੱਚ ਗਏ ਔਰ ਉਸ ਜਗ੍ਹਾ ਤੇ ਯੀਸ਼ੂ ਮਸੀਹ ਦੀ ਪ੍ਰੀਖਿਆ ਲਈ ਗਈ ਔਰ ਸ਼ੈਤਾਨ ਨੇ ਯੀਸ਼ੂ ਮਸੀਹ ਨੂੰ ਪਰਖਿਆ ਔਰ ਪਰਤਾਇਆ, ਪਰ ਇਹ ਸਭ ਕੁਝ ਪਰਮੇਸ਼ਵਰ ਦੀ ਵੱਲੋਂ ਸੀ। ਸੋ ਇਸ ਲਈ ਆਓ ਅਸੀਂ ਖੁਦਾਵੰਦ ਦੇ ਵਚਨ ਦੇ ਵਿੱਚੋਂ ਪੜਾਂਗੇ, ਪਰਮੇਸ਼ਵਰ ਦੇ ਜਲਾਲੀ ਵਚਨ ਦੇ ਵਿੱਚੋਂ, ਪਰਮੇਸ਼ਵਰ ਦੀ ਜਲਾਲੀ ਬਾਣੀ ਦੇ ਵਿੱਚੋਂ ਆਪਾਂ ਬੜੇ ਧਿਆਨ ਦੇ ਨਾਲ ਪਰਮੇਸ਼ਵਰ ਦੇ ਵਚਨ ਨੂੰ ਸੁਣਨਾ ਹੈ। ਇਸ ਜਗ੍ਹਾ ਦੇ ਉੱਤੇ ਲਿਖਿਆ, ਤਦ ਯਿਸੂ ਆਤਮਾ ਦੀ ਅਗਵਾਈ ਨਾਲ ਉਜਾੜ ਵਿੱਚ ਗਿਆ ਵੀ ਸ਼ੈਤਾਨ ਕੋਲੋਂ ਪਰਤਾਇਆ ਜਾਵੇ, ਅਤੇ ਜਾ ਚਾਲੀ ਦਿਨ ਅਤੇ ਚਾਲੀ ਰਾਤ ਵਰਤ ਰੱਖਿਆ ਤਾਂ ਉੜਕ ਉਹਨੂੰ ਭੁੱਖ ਲੱਗੀ। ਤਦ ਪਰਤਾਉਣ ਵਾਲੇ ਨੇ ਕੋਲ ਆਣ ਕੇ ਉਹਨੂੰ ਕਿਹਾ, ਜੇ ਤੂੰ ਪਰਮੇਸ਼ਵਰ ਦਾ ਪੁੱਤਰ ਹੈ ਤਾਂ ਕਹਿ ਜੋ ਇਹ ਪੱਥਰ ਰੋਟੀਆਂ ਬਣ ਜਾਣ। ਪਰ ਉਹਨੇ ਉੱਤਰ ਦਿੱਤਾ, ਲਿਖਿਆ ਹੈ ਵੀ ਇਨਸਾਨ ਨਿਰਾ ਰੋਟੀ ਨਾਲ ਹੀ ਜਿਉਂਦਾ ਨਹੀਂ ਰਹੇਗਾ, ਪਰ ਹਰੇਕ ਵਾਕ ਨਾਲ ਜਿਹੜਾ ਪਰਮੇਸ਼ਵਰ ਦੇ ਮੂੰਹ ਵਿੱਚੋਂ ਨਿਕਲਦਾ ਹੈ। ਹਾਲੇਲੂਇਆ। ਮੇਰੇ ਭਾਈ ਭੈਣੋ, ਅਸੀਂ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ, ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਅੱਜ ਅਸੀਂ ਸਿੱਖਿਆ, ਪ੍ਰਭੂ ਦੇ ਜਿੰਦਾ ਵਚਨ ਦੇ ਵਿੱਚੋਂ ਅਸੀਂ ਜਾਣਿਆ ਕਿ ਜਦੋਂ ਯੀਸ਼ੂ ਮਸੀਹ ਫਾਸਟਿੰਗ ਪ੍ਰੇਅਰ ਦੇ ਵਿੱਚ ਸੀ। ਜਦੋਂ ਯਿਸੂ ਮਸੀਹ ਨੇ ਚਾਲੀ ਰਾਤ ਚਾਲੀ ਦਿਨ ਤੇ ਚਾਲੀ ਰਾਤ ਵਰਤ ਰੱਖਿਆ, ਉਸ ਸਮੇਂ ਬਾਣੀ 'ਚ ਲਿਖਿਆ, ਤਦ ਯਿਸੂ ਆਤਮਾ ਦੀ ਅਗਵਾਈ ਨਾਲ ਉਜਾੜ ਵਿੱਚ ਗਿਆ ਵੀ ਸ਼ੈਤਾਨ ਕੋਲੋਂ ਪਰਤਾਇਆ ਜਾਵੇ। ਪ੍ਰਭੂ ਯਿਸੂ ਮਸੀਹ ਨੂੰ ਪਵਿੱਤਰ ਆਤਮਾ ਨੇ ਉਜਾੜ ਵਿੱਚ ਲਿਜਾਇਆ ਔਰ ਯਿਸੂ ਮਸੀਹ ਆਤਮਾ ਦੀ ਰੂਹ ਦੀ ਅਗਵਾਈ ਦੇ ਨਾਲ ਉਜਾੜ ਵਿੱਚ ਗਿਆ ਔਰ ਸ਼ੈਤਾਨ ਨੇ ਉਜਾੜ ਦੇ ਵਿੱਚ ਯਿਸੂ ਮਸੀਹ ਨੂੰ ਪਰਤਾਇਆ। ਮੇਰੇ ਭਾਈ ਭੈਣੋ, ਚਾਲੀ ਦਿਨ ਤੇ ਚਾਲੀ ਰਾਤ ਦਾ ਜਦੋਂ ਵਰਤ ਰੱਖ ਕੇ ਪ੍ਰਭੂ ਯਿਸੂ ਮਸੀਹ ਨੇ ਸਮਾਂ ਗੁਜ਼ਾਰਿਆ ਤੇ ਮੇਰੇ ਭਾਈ ਭੈਣੋ, ਆਖਰ ਫਾਸਟਿੰਗ ਦੇ ਅੰਤ ਦੇ ਵਿੱਚ ਕਲਾਮ ਦੇ ਵਿੱਚ ਲਿਖਿਆ, ਉੜਕ ਉਹਨੂੰ ਭੁੱਖ ਲੱਗੀ। ਉੜਕ ਦਾ ਮਤਲਬ ਹੁੰਦਾ ਏ ਅਖੀਰ, ਅੰਤ। ਅੰਤ ਦੇ ਵਿੱਚ ਜਦੋਂ ਯਿਸੂ ਮਸੀਹ ਨੂੰ ਭੁੱਖ ਲੱਗੀ ਤਦ ਸ਼ੈਤਾਨ ਨੇ ਉਸ ਨੂੰ ਪਰਤਾਉਣਾ ਚਾਹਿਆ ਔਰ ਯਿਸੂ ਮਸੀਹ ਦੇ ਕੋਲ ਆਣ ਕੇ ਕਹਿਣ ਲੱਗਾ ਕਿ ਜੇ ਤੂੰ ਪਰਮੇਸ਼ਵਰ ਦਾ ਪੁੱਤਰ ਹੈ ਤੇ ਇਹਨਾਂ ਰੋਟੀਆਂ ਨੂੰ, ਸੌਰੀ, ਇਹਨਾਂ ਪੱਥਰਾਂ ਨੂੰ ਆਖ ਕਿ ਰੋਟੀਆਂ ਬਣ ਜਾਣ। ਮੇਰੇ ਭਾਈ ਭੈਣੋ, ਧਿਆਨ ਦੇ ਨਾਲ ਪਰਮੇਸ਼ਵਰ ਦਾ ਵਚਨ ਸੁਣਨਾ, ਪਰਮੇਸ਼ਵਰ ਦੇ ਕਲਾਮ ਨੂੰ ਸੁਣਨਾ ਵੀ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਭੁੱਖ ਲੱਗੀ ਤੇ ਸ਼ੈਤਾਨ ਨੇ ਪ੍ਰਭੂ ਯਿਸੂ ਮਸੀਹ ਦੀ ਕਮਜ਼ੋਰੀ ਲੱਭਣੀ ਸ਼ੁਰੂ ਕਰ ਦਿੱਤੀ। ਅੱਜ ਵੀ ਸ਼ੈਤਾਨ ਸਾਡੀ ਕਮਜ਼ੋਰੀ ਨੂੰ ਦੇਖਦਾ, ਅੱਜ ਵੀ ਸ਼ੈਤਾਨ ਸਾਡੇ ਅੰਦਰ ਸਾਡੀ ਕਮੀ ਨੂੰ ਵੇਖਦਾ ਵੀ ਕਿੱਥੋਂ ਬੰਦਾ ਵੀਕ ਹੈ, ਮੈਂ ਕਿੱਥੋਂ ਫੜਾਂ। ਜਦੋਂ ਕਾਇਨ ਨੇ ਆਪਣੇ ਭਰਾ ਹਾਬਲ ਨੂੰ ਮਾਰਿਆ ਸੀ ਤੇ ਉਹ ਯਹੋਵਾ ਨੇ ਪੁੱਛਿਆ, ਤੇਰਾ ਭਰਾ ਕਿੱਥੇ ਆ? ਤੇ ਕਾਇਨ ਕਹਿੰਦਾ, ਮੈਂ ਕੋਈ ਰਾਖਾ। ਤੇ ਪਰਮੇਸ਼ਵਰ ਨੇ ਉੱਥੇ ਵਚਨ ਵਰਤਿਆ, ਕਹਿੰਦਾ, ਵੇਖ ਪਾਪ ਤੇਰੇ ਬੂਹੇ ਦੇ ਉੱਤੇ ਸ਼ਹਿ ਲਾ ਕੇ ਬੈਠਾ ਵੀ ਤੂੰ ਕਦ ਉਸ ਨੂੰ ਜਗ੍ਹਾ ਦਵੇਂ ਤੇ ਉਹ ਤੇਰੇ ਉੱਤੇ ਪਰਬਲ ਹੋਵੇ। ਪਰ ਸਾਨੂੰ ਅੱਜ ਪਾਪ ਉੱਤੇ ਫਤਿਹ ਪਾਉਣ ਦੀ ਲੋੜ ਹੈ। ਇਸੇ ਤਰ੍ਹਾਂ ਮੇਰੇ ਭਾਈ ਭੈਣੋ, ਸ਼ੈਤਾਨ ਸਾਡੀ ਜ਼ਿੰਦਗੀ ਦੇ ਅੰਦਰ ਸਾਡੀ ਕਮਜ਼ੋਰੀ ਦਾ ਫਾਇਦਾ ਲੈਂਦਾ ਹੈ। ਸ਼ੈਤਾਨ ਸਾਡੇ ਜੀਵਨ ਵਿੱਚ ਸਾਡੀ ਕਮਜ਼ੋਰੀ ਦਾ ਫਾਇਦਾ ਲੈ ਕੇ ਸਾਨੂੰ ਫੇਲ ਕਰਨਾ ਚਾਹੁੰਦਾ। ਸ਼ੈਤਾਨ ਸਾਡੀ ਵੀਕਨੈਸ ਨੂੰ ਲੈ ਕੇ ਸਾਨੂੰ ਪਰਤਾਉਣਾ ਚਾਹੁੰਦਾ। ਸ਼ੈਤਾਨ ਸਾਡੀ ਵੀਕਨੈਸ ਨੂੰ ਲੈ ਕੇ ਸਾਨੂੰ ਨਾਸ਼ ਕਰਨਾ ਚਾਹੁੰਦਾ। ਪਰ ਮੇਰੇ ਭਾਈ ਭੈਣੋ, ਸ਼ੈਤਾਨ ਨੂੰ ਜਗ੍ਹਾ ਨਾ ਦਈਏ। ਹੋ ਸਕਦਾ ਕਿਤੇ ਵੀ ਸਾਡੀ ਜ਼ਿੰਦਗੀ 'ਚ ਬਹੁਤ ਸਾਰੇ ਲੋਕ ਬਿਮਾਰ ਹੈ, ਉਹਨਾਂ ਦੀ ਬਿਮਾਰੀ ਦਾ ਫਾਇਦਾ ਲੈਂਦਾ, ਉਹਨਾਂ ਦੇ ਮਨ ਵਿੱਚ ਪਾਉਂਦਾ, ਤੂੰ ਚਰਚ ਬਦਲ, ਇਸ ਚਰਚ ਦੇ ਵਿੱਚੋਂ ਤੈਨੂੰ ਕੁਝ ਨਹੀਂ ਮਿਲਿਆ, ਤੂੰ ਦੂਜੇ ਚਰਚ ਵਿੱਚ ਜਾ।
ਮੇਰੇ ਭਾਈ ਭੈਣੋ, ਸ਼ੈਤਾਨ ਸਾਡੇ ਮਨਾਂ ਨੂੰ ਤਬਦੀਲ ਕਰਦਾ ਹੈ, ਸ਼ੈਤਾਨ ਸਾਡੇ ਹਿਰਦਿਆਂ ਨੂੰ ਤਬਦੀਲ ਕਰਦਾ ਹੈ ਕਿ ਖਰੀ ਸਿੱਖਿਆ ਤੋਂ ਭਟਕ ਕੇ ਤੂੰ ਚੰਗਾਈ, ਬਰਕਤ, ਮੈਰੀਕਲ ਦੇ ਵੱਲ ਭੱਜ। ਪਰ ਖੁਦਾਵੰਦ ਨੇ ਸਾਨੂੰ ਆਪਣਾ ਕਲਾਮ ਦਿੱਤਾ। ਸਾਨੂੰ ਖੁਦਾ ਦੇ ਕਲਾਮ ਉੱਤੇ ਰੁਕਣ ਦੀ ਲੋੜ ਹੈ, ਸਾਨੂੰ ਖੁਦਾ ਦੇ ਕਲਾਮ ਉੱਤੇ ਵਿਸ਼ਵਾਸ ਕਰਨ ਦੀ ਲੋੜ ਹੈ, ਸਾਨੂੰ ਯਹੋਵਾ ਦੇ ਵਚਨ ਉੱਤੇ ਭਰੋਸਾ ਕਰਨ ਦੀ ਲੋੜ ਹੈ, ਸਾਨੂੰ ਜਲਾਲੀ ਪਰਮੇਸ਼ਵਰ ਨੂੰ ਆਪਣੇ ਜੀਵਨ ਵਿੱਚ ਜਗ੍ਹਾ ਦੇਣ ਦੀ ਲੋੜ ਹੈ, ਸਾਨੂੰ ਉਸ ਪਰਮੇਸ਼ਵਰ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣ ਦੀ ਲੋੜ ਹੈ। ਅਸੀਂ ਆਪਣੀ ਵੀਕਨੈਸ ਨੂੰ ਫੜ ਕੇ ਖੁਦਾਵੰਦ ਤੋਂ ਦੂਰ ਨਾ ਹੋਈਏ, ਆਪਣੀ ਕਮਜ਼ੋਰੀ ਨੂੰ ਲੈ ਕੇ ਅਸੀਂ ਪਰਮੇਸ਼ਵਰ ਤੋਂ ਦੂਰ ਨਾ ਭੱਜੀਏ। ਮੇਰੇ ਭਾਈ ਭੈਣੋ, ਯਹੋਵਾ ਦੇ ਵਚਨ ਵਿੱਚ ਤਾਕਤ ਹੈ। ਯਹੋਵਾ ਵਿੱਚ ਰਹਿ ਕੇ ਅਸੀਂ ਬਲਵਾਨ ਹੈ। ਜਦੋਂ ਯਹੋਵਾ ਤੋਂ ਅਲੱਗ ਹੋ ਗਏ, ਅਸੀਂ ਬੇਕਾਰ ਹਾਂ। ਇਸ ਲਈ ਮੈਂ ਕਹਿਣਾ ਚਾਹੁੰਦਾ, ਇਸ ਜਗ੍ਹਾ ਤੇ ਸ਼ੈਤਾਨ ਯਿਸੂ ਮਸੀਹ ਦੇ ਵਿੱਚ ਵੇਖਦਾ ਏ ਵੀ ਉਸ ਨੂੰ ਭੁੱਖ ਲੱਗੀ ਹੈ, ਕਿਉਂ ਨਾ ਮੈਂ ਉਹਦੀ ਭੁੱਖ ਦਾ ਫਾਇਦਾ ਲਵਾਂ ਤੇ ਯਿਸੂ ਮਸੀਹ ਦੇ ਕੋਲੋਂ ਪਰਮੇਸ਼ਵਰ ਦਾ ਹੁਕਮ ਤੁੜਾਵਾਂ। ਤੁਹਾਨੂੰ ਪਤਾ ਏ, ਆਦਮ ਤੇ ਹਵਾ ਦੇ ਕੋਲ ਵੀ ਸ਼ੈਤਾਨ ਗਿਆ। ਆਦਮ ਤੇ ਹਵਾ ਦੇ ਕੋਲ ਵੀ ਸ਼ੈਤਾਨ ਜਾ ਕੇ ਵੇਖਦਾ ਏ ਵੀ ਕਿੱਥੋਂ ਵੀਕ ਹੈ। ਸ਼ੈਤਾਨ ਕਹਿੰਦਾ, ਸੱਚੋ ਪਰਮੇਸ਼ਵਰ ਨੇ ਹੁਕਮ ਦਿੱਤਾ? ਔਰਤ ਕਹਿੰਦੀ, ਹਾਂ, ਪਰਮੇਸ਼ਵਰ ਨੇ ਰੋਕਿਆ। ਕਿਉਂ ਰੋਕਿਆ? ਕਿਉਂਕਿ ਜਿਸ ਦਿਨ ਤੂੰ ਫਲ ਖਾਵੇਂਗਾ ਤੇ ਮਰ ਜਾਵੇਂਗਾ। ਸ਼ੈਤਾਨ ਨੇ ਕਿਹਾ, ਨਹੀਂ ਮਰੋਗੇ, ਬਲਕਿ ਪਰਮੇਸ਼ਵਰ ਵਰਗੇ ਬਣ ਜਾਓਗੇ। ਸ਼ੈਤਾਨ ਨੂੰ ਪਤਾ ਲੱਗ ਗਿਆ ਇਹਨਾਂ ਉੱਤੇ ਇੱਕ ਹੁਕਮ ਹੈ, ਜੇ ਮੈਂ ਉਹ ਹੁਕਮ ਤੁੜਾਵਾਂ, ਇਹਨਾਂ ਦੀ ਕਮਜ਼ੋਰੀ ਹੈ ਉਹ ਹੁਕਮ, ਤੇ ਜੇ ਹੁਕਮ ਤੁੜਾਵਾਂ ਤੇ ਇਹ ਪਰਮੇਸ਼ਵਰ ਤੋਂ ਜੁਦਾ ਹੋ ਸਕਦੇ ਨੇ, ਇਹ ਯਹੋਵਾ ਤੋਂ ਅਲੱਗ ਹੋ ਸਕਦੇ ਨੇ, ਪਰਮੇਸ਼ਵਰ ਤੋਂ ਇਹਨਾਂ ਨੂੰ ਮੈਂ ਵੱਖਰੇ ਕਰ ਸਕਦਾ ਹਾਂ। ਮੇਰੇ ਭਾਈ ਭੈਣੋ, ਅੱਜ ਵੀ ਸ਼ੈਤਾਨ ਸਾਡੀ ਵੀਕਨੈਸ ਨੂੰ ਫੜਦਾ ਏ, ਅੱਜ ਵੀ ਸ਼ੈਤਾਨ ਸਾਡੀ ਕਮਜ਼ੋਰੀ ਨੂੰ ਫੜਦਾ ਏ, ਅੱਜ ਵੀ ਸਾਨੂੰ ਕਮਜ਼ੋਰੀ ਤੋਂ ਫੜ ਕੇ ਸਾਨੂੰ ਖੁਦਾਵੰਦ ਤੋਂ ਦੂਰ ਕਰਦਾ ਆ। ਮੈਂ ਇਹੀ ਕਹਾਂਗਾ, ਜੇ ਅਸੀਂ ਆਪਣੇ ਪਰਮੇਸ਼ਵਰ ਤੋਂ ਅਲੱਗ ਨਹੀਂ ਹੋਣਾ ਚਾਹੁੰਦੇ, ਜੇ ਅਸੀਂ ਆਪਣੇ ਪਰਮੇਸ਼ਰ ਵਿੱਚ ਬਣੇ ਰਵਾਂਗੇ ਔਰ ਸ਼ੈਤਾਨ ਨੂੰ ਜਗ੍ਹਾ ਨਹੀਂ ਦੇਵਾਂਗੇ, ਤਾਂ ਮੇਰੇ ਭਾਈ ਭੈਣੋ, ਅਸੀਂ ਫਿਰ ਬਲਵਾਨ ਆ, ਅਸੀਂ ਫਤਿਹਮੰਦ ਹੈ ਔਰ ਸ਼ੈਤਾਨ ਉੱਤੇ ਹਮੇਸ਼ਾ ਫਤਿਹ ਪਾਵਾਂਗੇ। ਇਸ ਲਈ ਆਓ ਅਸੀਂ ਪਰਮੇਸ਼ਵਰ ਦੇ ਕਲਾਮ ਨੂੰ ਧਿਆਨ ਦੇ ਨਾਲ ਪੜ੍ਹੀਏ ਔਰ ਸੁਣੀਏ। ਇੱਥੇ ਲਿਖਿਆ ਹੋਇਆ ਪਰਮੇਸ਼ਵਰ ਦੇ ਬਚਨ ਦੇ ਵਿੱਚ, ਸ਼ੈਤਾਨ ਨੇ ਕੀ ਵੇਖਿਆ ਵੀ ਇਹ ਭੁੱਖਾ ਆ, ਕਹਿੰਦਾ ਤੈਨੂੰ ਭੁੱਖ ਲੱਗੀ, ਜੇ ਤੂੰ ਪਰਮੇਸ਼ਰ ਦਾ ਪੁੱਤਰ ਆ ਤੇ ਪੱਥਰਾਂ ਨੂੰ ਆਖ ਰੋਟੀਆਂ ਬਣ ਜਾਣ। ਪਰ ਯਿਸੂ ਮਸੀਹ ਨੇ ਉਹ ਸ਼ੈਤਾਨ ਦੀ ਗੱਲ ਨੂੰ ਨਹੀਂ ਮੰਨਿਆ। ਪ੍ਰਭੂ ਯਿਸੂ ਮਸੀਹ ਨੇ ਆਖਿਆ, ਇਸ ਤਰ੍ਹਾਂ ਲਿਖਿਆ ਹੋਇਆ ਵੀ ਇਨਸਾਨ ਕੱਲਾ ਰੋਟੀ ਨਾਲ ਜਿਉਂਦਾ ਨਹੀਂ ਰਹਿੰਦਾ, ਬਲਕਿ ਯਹੋਵਾ ਦੇ ਮੂੰਹ ਚੋਂ ਨਿਕਲਣ ਵਾਲੇ ਹਰੇਕ ਵਾਕ ਦੇ ਨਾਲ ਜਿਉਂਦਾ ਰਹਿੰਦਾ, ਪਰਮੇਸ਼ਵਰ ਦੇ ਮੂੰਹ ਚੋਂ ਨਿਕਲਣ ਵਾਲੇ ਹਰੇਕ ਵਚਨ ਦੇ ਨਾਲ ਜਿਉਂਦਾ ਰਹਿੰਦਾ। ਮੇਰੇ ਭਾਈ ਭੈਣੋ, ਪ੍ਰਭੂ ਯੀਸ਼ੂ ਮਸੀਹ ਨੇ ਸ਼ੈਤਾਨ ਨੂੰ ਉਸੇ ਵੇਲੇ ਉੱਤਰ ਦਿੱਤਾ। ਉਹਦੀ ਪ੍ਰੀਖਿਆ ਨੂੰ ਯੀਸ਼ੂ ਮਸੀਹ ਨੇ ਉਸੇ ਵੇਲੇ ਤੋੜਿਆ। ਸ਼ੈਤਾਨ ਦੀ ਗੱਲ ਨੂੰ ਉਸੇ ਵੇਲੇ ਯੀਸ਼ੂ ਨੇ ਰੱਦਿਆ। ਔਰ ਅਗਲੇ ਵਚਨ ਦੇ ਵਿੱਚ ਲਿਖਿਆ, ਫਿਰ ਸ਼ੈਤਾਨ ਉਹਨੂੰ ਪਵਿੱਤਰ ਸ਼ਹਿਰ ਵਿੱਚ ਨਾਲ ਲੈ ਕੇ ਗਿਆ ਅਤੇ ਹੈਕਲ ਦੇ ਕੰਗਾਰੇ ਉੱਤੇ ਖੜਾ ਕਰਕੇ ਉਹਨੂੰ ਕਿਹਾ, ਜੇ ਤੂੰ ਪਰਮੇਸ਼ਰ ਦਾ ਪੁੱਤਰ ਹੈ ਤਾਂ ਆਪਣੇ ਆਪ ਨੂੰ ਹੇਠਾਂ ਡੇਗ ਦੇ, ਕਿਉਂ ਜੋ ਲਿਖਿਆ ਹੋਇਆ ਹੈ ਕਿ ਉਹ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ, ਉਹ ਤੇਰੇ ਤੈਨੂੰ ਹੱਥਾਂ ਉੱਤੇ ਚੁੱਕ ਲੈਣਗੇ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ। ਸ਼ੈਤਾਨ ਵਚਨ ਬੋਲਦਾ ਪਿਆ। ਸ਼ੈਤਾਨ ਨੂੰ ਪਤਾ ਲੱਗ ਗਿਆ ਕਿ ਮੇਰੀ ਪਹਿਲੀ ਚਾਲ ਨਹੀਂ ਚੱਲੀ। ਸ਼ੈਤਾਨ ਨੂੰ ਪਤਾ ਲੱਗਿਆ ਕਿ ਮੈਂ ਪਹਿਲੀ ਚਾਲ ਵਿੱਚ ਫੇਲ ਹੋ ਗਿਆ। ਸ਼ੈਤਾਨ ਨੇ ਦੂਜੀ ਚਾਲ ਖੁਦਾਵੰਦ ਦੇ ਕਲਾਮ ਵਿੱਚੋਂ ਫੜੀ ਏ। ਸ਼ੈਤਾਨ ਨੇ ਦੂਜੀ ਚਾਲ ਪਰਮੇਸ਼ਵਰ ਦੇ ਵਚਨ ਨੂੰ ਇਸਤੇਮਾਲ ਕਰਕੇ ਘੜੀ ਏ। ਅੱਜ ਵੀ ਸ਼ੈਤਾਨ ਖੁਦਾਵੰਦ ਦੇ ਕਲਾਮ ਨੂੰ ਇਸਤੇਮਾਲ ਕਰਦਾ ਏ, ਉਹਨੂੰ ਤੋੜਦਾ ਏ, ਮਰੋੜਦਾ ਏ ਔਰ ਲੋਕਾਂ ਨੂੰ ਯਹੋਵਾ ਪਰਮੇਸ਼ਵਰ ਤੋਂ ਅਲੱਗ ਕਰਦਾ ਏ, ਲੋਕਾਂ ਨੂੰ ਪ੍ਰਭੂ ਯਿਸੂ ਮਸੀਹ ਤੋਂ ਵੱਖਰਾ ਕਰਦਾ ਏ ਔਰ ਉਹਨਾਂ ਦਾ ਧਿਆਨ ਸੱਚੇ ਕਲਾਮ ਤੋਂ ਅਲੱਗ ਕਰਕੇ ਸੰਸਾਰ ਦੀਆਂ ਵਸਤਾਂ ਔਰ ਬਰਕਤਾਂ ਦੇ ਉੱਤੇ ਲੈ ਕੇ ਜਾਂਦਾ ਏ। ਇਸ ਲਈ ਕਲਾਮ ਦੇ ਵਿੱਚ ਲਿਖਿਆ, ਪਰਮੇਸ਼ਵਰ ਦੇ ਵਚਨ ਦੇ ਵਿੱਚ ਇਸ ਤਰ੍ਹਾਂ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਨੂੰ ਉਹ ਜਿਹੜਾ ਸ਼ੈਤਾਨ ਸੀ ਹੈਕਲ ਦੇ ਉੱਚੇ ਕੰਗਾਰੇ ਉੱਤੇ ਲੈ ਗਿਆ, ਉੱਚੀ ਜਗ੍ਹਾ ਦੇ ਉੱਤੇ ਖੜਾ ਕਰਕੇ ਕਿਹਾ, ਹੇਠਾਂ ਸੁੱਟ। ਵਚਨ 'ਚ ਲਿਖਿਆ, ਜੇ ਤੂੰ ਵਚਨ 'ਚੋਂ ਜਵਾਬ ਦਿੱਤਾ ਆ ਵੀ ਬੰਦਾ ਉਹਦੇ ਨਾਲ ਜਿਉਂਦਾ ਰਹਿੰਦਾ ਜਿਹੜਾ ਪ੍ਰਭੂ ਦੇ ਮੂੰਹ 'ਚੋਂ ਵਚਨ ਨਿਕਲਦਾ ਆ, ਤੇ ਹੁਣ ਤੂੰ, ਮੈਂ ਵਚਨ 'ਚੋਂ ਤੈਨੂੰ ਕਹਿੰਦਾ ਆ, ਤੂੰ ਆਪਣੇ ਆਪ ਨੂੰ ਹੇਠਾਂ ਸੁੱਟ। ਵਚਨ 'ਚੋਂ ਮੈਂ ਤੇਰੇ ਨਾਲ ਗੱਲ ਕਰਦਾ, ਹੇਠਾਂ ਸੁੱਟ। ਤੇ ਯੀਸ਼ੂ ਮਸੀਹ ਨੂੰ ਕਹਿਣ ਲੱਗਾ ਕਿ ਵਚਨ 'ਚ ਲਿਖਿਆ ਵੀ ਉਹ ਆਪਣੇ ਦੂਤਾਂ ਨੂੰ ਹੁਕਮ ਦੇਵੇਗਾ ਵੀ ਤੈਨੂੰ ਹੱਥਾਂ ਤੇ ਚੁੱਕ ਲੈਣਗੇ, ਤੇਰੇ ਪੈਰਾਂ ਨੂੰ ਪੱਥਰਾਂ ਨਾਲ ਸੱਟ ਤੱਕ ਨਾ ਲੱਗਣ ਦੇਣਗੇ। ਪਰ ਯੀਸ਼ੂ ਮਸੀਹ ਨੇ ਫਿਰ ਵਚਨ ਵਿੱਚੋਂ ਜਵਾਬ ਦਿੱਤਾ ਔਰ ਬੋਲਿਆ। ਬਿਵਸਥਾ ਸਰ ਛੇ ਦੇ ਸੋਲਾਂ ਵਚਨ 'ਚ ਇਸ ਤਰ੍ਹਾਂ ਲਿਖਿਆ, ਯੀਸ਼ੂ ਮਸੀਹ ਨੇ ਇਸ ਵਚਨ ਦੇ ਵਿੱਚ ਜਿਹੜਾ ਜਵਾਬ ਦਿੱਤਾ ਬਿਵਸਥਾ ਸਾਰ ਦੇ ਵਿੱਚੋਂ ਦਿੱਤਾ ਹੈ। ਅਸੀਂ ਪੜ੍ਹ ਸਕਦੇ ਖੁਦਾਵੰਦ ਦੇ ਕਲਾਮ 'ਚ, ਯੀਸ਼ੂ ਨੇ ਉਸ ਨੂੰ ਆਖਿਆ ਵੀ ਇਹ ਵੀ ਲਿਖਿਆ ਹੈ ਜੋ ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਨਾ ਪਰਤਾ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਸ਼ੈਤਾਨ ਨੂੰ ਉੱਤਰ ਦਿੱਤਾ ਕਿ ਪਰਮੇਸ਼ਵਰ ਦੇ ਕਲਾਮ ਵਿੱਚ ਇਹ ਵੀ ਲਿਖਿਆ ਹੈ ਕਿ ਤੂੰ ਆਪਣੇ ਪਰਮੇਸ਼ਵਰ ਨੂੰ ਨਾ ਪਰਤਾ, ਆਪਣੇ ਪਰਮੇਸ਼ਵਰ ਦੀ ਪ੍ਰੀਖਿਆ ਨਾ ਲੈ। ਮੇਰੇ ਭਾਈ ਭੈਣੋ, ਪਹਿਲੀ ਗੱਲ ਜਦੋਂ ਸ਼ੈਤਾਨ ਨੇ ਪੱਥਰਾਂ ਤੋਂ ਰੋਟੀਆਂ ਬਣਾਉਣ ਲਈ ਕਿਹਾ, ਯੀਸ਼ੂ ਮਸੀਹ ਨੇ ਵਚਨ ਚੋਂ ਜਵਾਬ ਦਿੱਤਾ। ਜਦੋਂ ਸ਼ੈਤਾਨ ਨੇ ਵਚਨ ਚੋਂ ਪ੍ਰੀਖਿਆ ਲਈ ਔਰ ਯੀਸ਼ੂ ਮਸੀਹ ਨੇ ਫਿਰ ਉਸ ਪ੍ਰੀਖਿਆ ਨੂੰ ਵਚਨ ਚੋਂ ਹੀ ਉਹਦਾ ਹੱਲ ਕੀਤਾ। ਔਰ ਅਗਲੀ ਗੱਲ, ਫਿਰ ਸ਼ੈਤਾਨ, ਅੱਠ ਵਚਨ ਪੜ੍ਹਦੇ, ਫਿਰ ਸ਼ੈਤਾਨ ਉਹਨੂੰ ਇੱਕ ਵੱਡੇ ਉੱਚੇ ਪਹਾੜ ਉੱਤੇ ਨਾਲ ਲੈ ਗਿਆ ਅਤੇ ਜਗਤ ਦੀਆਂ ਸਾਰੀਆਂ ਪਾਤਸ਼ਾਹੀਆਂ ਅਤੇ ਉਹਨਾਂ ਦਾ ਜਲੋ ਉਹਨੂੰ ਵਿਖਾਇਆ ਅਤੇ ਕਿਹਾ, ਜੇ ਤੂੰ ਨਿਉ ਕੇ ਮੈਨੂੰ ਮੱਥਾ ਟੇਕੇ ਤਾਂ ਇਹ ਸਭ ਕੁਝ ਤੈਨੂੰ ਦੇ ਦਿਆਂਗਾ।
ਮੇਰੇ ਭਾਈ ਭੈਣੋ, ਇੱਥੇ ਸ਼ੈਤਾਨ ਨੇ ਆਖਰੀ ਵਾਰ ਕੀਤਾ ਏ। ਆਖਰੀ ਵਾਰ ਜਿਹੜਾ ਸ਼ੈਤਾਨ ਦਾ ਬਹੁਤ ਤਗੜਾ ਏ। ਅੱਜ ਵੀ ਸ਼ੈਤਾਨ ਨੇ ਇਸ ਵਾਰ ਦੇ ਵਸੀਲੇ ਨਾਲ ਲੱਖਾਂ ਲੋਕਾਂ ਨੂੰ ਆਪਣੇ ਪਿੱਛੇ ਲਾਇਆ। ਯਿਸੂ ਮਸੀਹ ਦੇ ਆਖਰੀ ਵਾਰ ਕੀ ਕੀਤਾ ਏ ਵੀ ਜੇ ਤੂੰ ਮੇਰੇ ਅੱਗੇ ਨਿਉ ਕੇ ਮੱਥਾ ਟੇਕੇ, ਮੇਰੀ ਗੱਲ ਮੰਨੇ, ਤਾਂ ਦੁਨੀਆ ਦੀਆਂ ਸਾਰੀਆਂ ਬਰਕਤਾਂ, ਆਸ਼ੀਸ਼ਾਂ, ਦੁਨੀਆ ਦੀ ਦੌਲਤ, ਦੁਨੀਆ ਦੇ ਸੋਨੇ ਚਾਂਦੀ, ਮਹਿਲ ਮੁਨਾਰੇ, ਪਾਤਸ਼ਾਹੀਆਂ ਮੈਂ ਤੈਨੂੰ ਦਿਆਂਗਾ। ਮੇਰੇ ਭਾਈ ਭੈਣੋ, ਪ੍ਰਭੂ ਦਾ ਕਲਾਮ ਦੱਸਦਾ ਏ, ਸ਼ੈਤਾਨ ਨੇ ਦੁਨੀਆ ਦੀ ਹਰੇਕ ਵਸਤੂ ਦਾ ਲਾਲਚ ਦਿੱਤਾ। ਤੇ ਯਿਸੂ ਮਸੀਹ ਕੀ ਕਹਿੰਦੇ ਨੇ ਦਸ ਵਚਨ ਦੇ ਵਿੱਚ? ਤਦੋਂ ਯਿਸੂ ਨੇ ਉਹਨੂੰ ਕਿਹਾ, ਹੇ ਸ਼ੈਤਾਨ ਜਾ, ਕਿਉਂ ਜੋ ਲਿਖਿਆ ਹੈ ਕਿ ਤੂੰ ਆਪਣੇ ਪ੍ਰਭੂ ਪਰਮੇਸ਼ਵਰ ਨੂੰ ਮੱਥਾ ਟੇਕ ਅਤੇ ਉਸੇ ਇਕੱਲੇ ਦੀ ਉਪਾਸਨਾ ਕਰ। ਤਾਂ ਸ਼ੈਤਾਨ ਉਹਨੂੰ ਛੱਡ ਕੇ ਗਿਆ ਔਰ ਵੇਖੋ ਦੂਤ ਉਹਦੇ ਕੋਲ ਆਣ ਕੇ ਉਹਦੀ ਟਹਿਲ ਕਰਨ ਲੱਗੇ। ਹਾਲੇਲੂਇਆ। ਪ੍ਰਭੂ ਦੇ ਵਚਨ ਵਿੱਚ ਕੀ ਲਿਖਿਆ? ਪ੍ਰਭੂ ਦੇ ਕਲਾਮ ਵਿੱਚ ਕੀ ਲਿਖਿਆ? ਪ੍ਰਭੂ ਦੀ ਬਾਣੀ ਵਿੱਚ ਕੀ ਲਿਖਿਆ? ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਤਦੋਂ ਯਿਸੂ ਨੇ ਉਹਨੂੰ ਕਿਹਾ, ਸ਼ੈਤਾਨ ਮੇਰੇ ਤੋਂ ਚਲਿਆ ਜਾ। ਮੇਰੇ ਭਾਈ ਭੈਣੋ, ਜਦੋਂ ਇਹ ਲਾਲਚ ਦਿੱਤਾ ਨਾ ਯਿਸੂ ਮਸੀਹ ਨੂੰ, ਤੇ ਯਿਸੂ ਮਸੀਹ ਨੇ ਸ਼ੈਤਾਨ ਨੂੰ ਝਿੜਕਿਆ। ਯਿਸੂ ਮਸੀਹ ਨੇ ਦਬਕਾ ਮਾਰਿਆ ਸ਼ੈਤਾਨ ਨੂੰ, ਕਹਿੰਦਾ ਦੂਰ ਹੋ ਜਾ ਮੇਰੇ ਤੋਂ, ਇਹੋ ਜਿਹੀਆਂ ਚੀਜ਼ਾਂ ਦਾ ਲਾਲਚ ਮੈਨੂੰ ਨਾ ਦੇ। ਕਲਾਮ ਵਿੱਚ ਲਿਖਿਆ, ਪਰਮੇਸ਼ਰ ਦੇ ਵਚਨ ਦੇ ਵਿੱਚ, ਭਈ ਤੂੰ ਆਪਣੇ ਇਕੱਲੇ ਪ੍ਰਭੂ ਪਰਮੇਸ਼ਰ ਨੂੰ ਮੱਥਾ ਟੇਕ, ਉਹ ਤੋਂ ਬਿਨਾਂ ਕਿਸੇ ਅੱਗੇ ਨਾ ਝੁਕ। ਯਿਸੂ ਮਸੀਹ ਨੇ ਬੋਲਿਆ, ਮੈਂ ਤੇਰੇ ਅੱਗੇ ਝੁਕ ਨਹੀਂ ਸਕਦਾ, ਕਿਉਂਕਿ ਕਲਾਮ ਵਿੱਚ, ਬਾਣੀ 'ਚ ਲਿਖਿਆ ਇੱਕੋ ਦੀ ਉਪਾਸਨਾ ਕਰ। ਮੇਰੇ ਭਾਈ ਭੈਣੋ, ਯਿਸੂ ਮਸੀਹ ਨੇ ਸ਼ੈਤਾਨ ਦੀਆਂ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ ਔਰ ਸ਼ੈਤਾਨ ਨੂੰ ਨਾਕਾਮ ਕੀਤਾ ਔਰ ਸ਼ੈਤਾਨ ਨੂੰ ਡਾਂਟਿਆ ਤੇ ਉਹਦੇ ਕੋਲੋਂ ਚਲਿਆ ਗਿਆ। ਉਹਦੇ ਪਿੱਛੋਂ ਕਲਾਮ ਦੇ ਵਿੱਚ ਲਿਖਿਆ, ਦੂਤ ਆਣ ਕੇ ਉਹਦੀ ਟਹਿਲ ਕਰਨ ਲੱਗੇ। ਬੜੀ ਵੱਡੀ ਗੱਲ ਹੈ, ਪਹਿਲਾਂ ਦੂਤਾਂ ਨੇ ਟਹਿਲ ਨਹੀਂ ਸੀ ਕੀਤੀ, ਪਰ ਜਦੋਂ ਯਿਸੂ ਮਸੀਹ ਪ੍ਰੀਖਿਆ ਦੇ ਵਿੱਚੋਂ ਦੀ ਕਾਮਯਾਬ ਹੋ ਕੇ ਨਿਕਲਿਆ, ਉਦੋਂ ਦੂਤਾਂ ਨੇ ਉਹਦੀ ਟਹਿਲ ਕਰਨੀ ਸ਼ੁਰੂ ਕਰ ਦਿੱਤੀ। ਮੇਰੇ ਭਾਈ ਭੈਣੋ, ਯਕੂਬ ਦੀ ਪੱਤਰੀ ਇੱਕ ਅਧਿਆਇ ਦੋ ਵਚਨ ਚ ਲਿਖਿਆ, ਹੇ ਭਰਾਵੋ, ਜਦੋਂ ਤੁਸੀਂ ਭਾਂਤ ਭਾਂਤ ਦੇ ਪਰਤਾਵਿਆਂ ਵਿੱਚ ਪਵੋ ਤੇ ਇਹਨੂੰ ਪੂਰਨ ਆਨੰਦ ਦੀ ਗੱਲ ਜਾਣੋ ਵੀ ਤੁਹਾਡੀ ਨਿਹਚਾ ਦੀ ਪ੍ਰੀਖਿਆ ਧੀਰਜ ਬਣਾਉਂਦੀ ਹੈ। ਮੇਰੇ ਭਾਈ ਭੈਣੋ, ਜਦੋਂ ਪਰਤਾਵੇ ਆਉਣ, ਭਾਂਤ ਭਾਂਤ ਤੇ ਪ੍ਰੀਖਿਆਵਾਂ ਆਉਣ, ਤੇ ਇਹ ਜਾਣ ਲਵੋ ਪ੍ਰੀਖਿਆ ਦੇ ਪਿੱਛੋਂ ਵੱਡੀ ਅਸ਼ੀਸ਼ ਮਿਲਣ ਵਾਲੀ ਹੈ, ਪ੍ਰੀਖਿਆ ਦੇ ਪਿੱਛੇ ਵੱਡੀ ਬਰਕਤ ਆਉਣ ਵਾਲੀ ਹੈ, ਪ੍ਰੀਖਿਆ ਤੋਂ ਬਾਅਦ ਵੱਡਾ ਫਜ਼ਲ ਹੋਣ ਵਾਲਾ ਆ। ਤੇ ਇਸੇ ਲਈ ਮੈਂ ਇਹੀ ਕਵਾਂਗਾ, ਸਾਨੂੰ ਪਰਮੇਸ਼ਰ ਦੇ ਵਿੱਚ, ਸਾਨੂੰ ਪ੍ਰਭੂ ਯਹੋਵਾ ਦੇ ਵਿੱਚ ਕਾਇਮ ਹੋਣ ਦੀ ਲੋੜ ਹੈ, ਸਾਨੂੰ ਖੁਦਾਵੰਦ ਦੇ ਕਲਾਮ ਦੇ ਵਿੱਚ ਕਾਇਮ ਹੋਣ ਦੀ ਲੋੜ ਹੈ, ਸਾਨੂੰ ਪਰਮੇਸ਼ਵਰ ਦੇ ਵਿੱਚ ਈਮਾਨ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਅਸੀਂ ਜਦੋਂ ਈਮਾਨ ਵਿੱਚ ਮਜ਼ਬੂਤ ਹੋਵਾਂਗੇ, ਜਦੋਂ ਅਸੀਂ ਪ੍ਰਭੂ ਵਿੱਚ ਮਜ਼ਬੂਤ ਹੋਵਾਂਗੇ, ਕੋਈ ਦੁਨੀਆ ਦੀ ਤਾਕਤ ਸਾਨੂੰ ਹਿਲਾ ਨਹੀਂ ਸਕਦੀ, ਕੋਈ ਵੈਰੀ ਦੀ ਸ਼ਕਤੀ ਸਾਨੂੰ ਪਰਤਾ ਨਹੀਂ ਸਕਦੀ। ਪ੍ਰੀਖਿਆਵਾਂ ਬਹੁਤ ਆਉਣਗੀਆਂ, ਹਨੇਰੀਆਂ ਬਹੁਤ ਆਉਣਗੀਆਂ, ਪਰ ਉਹਨਾਂ ਦੇ ਵਿੱਚੋਂ ਦੀ ਸਫਲ ਹੋਣਾ ਆ।
ਇਹ ਯਾਦ ਰੱਖੋ, ਤੂਫਾਨਾਂ ਪਿੱਛੋਂ ਬਾਰਿਸ਼ ਹੈ, ਹਨੇਰੀਆਂ ਪਿੱਛੋਂ ਬਰਕਤ ਹੈ, ਪਰਤਾਵਿਆਂ ਪਿੱਛੋਂ ਤੁਹਾਡੀ ਤਰੱਕੀ ਹੈ। ਮੈਂ ਇਹੀ ਕਹਾਂਗਾ, ਸਾਨੂੰ ਪਰਮੇਸ਼ਰ ਵਿੱਚ ਇਮਾਨਦਾਰ, ਵਫਾਦਾਰ ਔਰ ਯਿਸੂ ਦੀ ਤਰ੍ਹਾਂ ਬਣੇ ਰਹਿਣ ਦੀ ਲੋੜ ਹੈ। ਆਪਣੇ ਮੁਕਤੀ ਦਾਤਾ ਵੱਲ ਦੇਖੀਏ, ਜਿਵੇਂ ਸਾਡਾ ਪ੍ਰਭੂ ਮੁਕਤੀ ਦਾਤਾ ਪਰਮੇਸ਼ਰ, ਜਿਵੇਂ ਸਾਡਾ ਪ੍ਰਭੂ ਯਿਸੂ ਮਸੀਹ ਫਤਿਹਮੰਦ ਹੋਇਆ, ਅਸੀਂ ਵੀ ਉਹਦੇ ਨਾਮ ਵਿੱਚ ਫਤਿਹਮੰਦ ਹੋਈਏ ਔਰ ਸ਼ੈਤਾਨ ਦੀਆਂ ਸਭ ਉਹਨਾਂ ਗੱਲਾਂ ਨੂੰ ਨਕਾਰੀਏ, ਸਭ ਉਹਨਾਂ ਨੂੰ ਗੱਲਾਂ ਨੂੰ ਤੋੜੀਏ ਔਰ ਪੈਰਾਂ ਹੇਠਾਂ ਮਿੰਦੀਏ ਔਰ ਪਰਮੇਸ਼ਰ ਵਿੱਚ ਵਫਾਦਾਰ ਬਣੀਏ। ਆਓ ਅਸੀਂ ਅੱਖਾਂ ਨੂੰ ਬੰਦ ਕਰੀਏ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥ ਵਿੱਚ ਦਈਏ। ਦਿਆਲੂ ਪਿਤਾ, ਧੰਨਵਾਦ ਕਰਦੇ ਹਾਂ। ਸਵਰਗ ਦੇ ਪਰਮੇਸ਼ਰ, ਤੁਹਾਡਾ ਜਲਾਲ ਹੋਵੇ। ਖੁਦਾਵੰਦ ਤੁਹਾਡਾ ਆਤਮਾ ਕੰਮ ਕਰੇ, ਤੁਹਾਡੀ ਬਰਕਤ ਆਵੇ, ਤੁਹਾਡੀ ਆਸ਼ੀਸ਼ ਆਵੇ। ਜਲਾਲੀ ਪਰਮੇਸ਼ਰ, ਤੁਹਾਡਾ ਪਾਕ ਰੂਹ ਕੰਮ ਕਰੇ। ਵੈਰੀ ਦੀਆਂ, ਸ਼ੈਤਾਨ ਦੀਆਂ, ਅੰਧਕਾਰ ਦੀਆਂ ਸਾਰੀਆਂ ਸ਼ਕਤੀਆਂ ਖਤਮ ਹੋ ਜਾਣ। ਔਰ ਪ੍ਰਭੂ ਅੱਜ ਰਾਤ ਦਰਸ਼ਨਾਂ ਦੇ ਰਾਹੀਂ, ਸੁਪਨਿਆਂ ਦੇ ਰਾਹੀਂ ਗੱਲਬਾਤ ਕਰਨਾ, ਅੱਜ ਰਾਤ ਖੁਦਾਵੰਦ ਆਪਣੇ ਅਦਭੁਤ ਕੰਮ ਕਰਨਾ, ਅੱਜ ਦੇ ਵਚਨਾਂ ਦੇ ਵਸੀਲੇ ਦੇ ਨਾਲ ਬਹੁਤਿਆਂ ਦਾ ਈਮਾਨ ਮਜ਼ਬੂਤ ਹੋਵੇ ਪ੍ਰਭੂ। ਅੱਜ ਦੇ ਵਚਨ ਦੇ ਵਸੀਲੇ ਦੇ ਨਾਲ ਬਹੁਤ ਸਾਰੇ ਲੋਕ ਬਰਕਤ ਪਾਉਣ ਮੇਰੇ ਪ੍ਰਭੂ। ਆਸ਼ੀਸ਼ ਬਰਕਤ ਦਿਓ। ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ।